ਦੋਸਤੋ, ਤੁਸੀਂ ਪਿੱਛੋਂ ਚੈੱਕ ਕਰ ਲਓ ਥਣ ਹਵਾਨੇ ਦੀ, ਮਾਰ ਲਓ ਨਿਗਾਹ ਕਰਾਂ। ਸੋਹਣੇ ਥਣ ਹਵਾਨੇ ਦੀ ਹਜੇ ਤਿਆਰ ਹੋਊਗੀ, ਪੰਜ ਚਾਰ ਦਿਨਾਂ ਦੀ ਕੱਚੀ ਆ। ਤੇ ਥਣਾਂ ਦੀ ਗੱਲ ਕਰਕੇ ਤੁਸੀਂ ਵਿੱਥੀ ਚੈੱਕ ਕਰ ਲਓ, ਬਹੁਤ ਸੋਹਣੀ ਵਿੱਥੀ। ਰੁਕ ਦੂਜੇ ਸੂਏ ਦੁੱਧ ਤੁਸੀਂ ਕਿੰਨਾ ਚੋਇਆ ਇਹਦਾ?
ਸੋਲਾਂ ਲੀਟਰ ਦੁੱਧ ਚੋਇਆ ਜੀ।
ਸੋਲਾਂ ਲੀਟਰ ਚੋਇਆ।
ਹਾਂਜੀ।
ਤੇ ਐਤਕੀ ਆਸ ਉਮੀਦ ਕਿੰਨੀ ਕੁ ਹੈ ਜੀ?
ਸਤਾਰਾਂ ਅਠਾਰਾਂ ਲੀਟਰ ਦੇਣ ਦੀ ਉਮੀਦ ਹੈ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਬਲਜਿੰਦਰ ਦੇ ਘਰੇ, ਪਿੰਡ ਝੋੜ, ਤਹਿਸੀਲ ਨੂੰ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲ ਨਾ ਤੀਜਾ ਸੂਆ ਸੂਣ ਵਾਲੀ ਮੱਝ ਵਿਕਾਊ ਆ, ਬੂਰੇ ਰੰਗ ਦੀ। ਨਿਗਾਹ ਮਾਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ ਤੇ ਵੇਲ ਵੂਲ ਤੁਸੀਂ ਨਿਗਾਹ ਮਾਰ ਲਓ। ਬਾਕੀ ਸਿੰਗ ਸੁੰਗ ਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਰ ਲਓ ਚੈੱਕ, ਸਿੰਗਾਂ ਦੀ ਚੈੱਕ ਕਰ ਲਓ। ਬਾਕੀ ਤੁਹਾਨੂੰ ਆਪਾਂ ਥਣ ਹਵਾਨੇ ਦੀ ਵੀ ਚੈੱਕ ਕਰਾ ਦਿੰਨੇ ਆ, ਨਿਗਾਹ ਮਰਾ ਦਿੰਨੇ ਆ, ਕਰ ਲਓ ਚੈੱਕ ਤੁਸੀਂ। ਚਾਰੇ ਥਣ ਸੋਹਣਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਮਗਰੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਬਾਕੀ ਆਪਾਂ ਸਾਰੀ ਜਾਣਕਾਰੀ ਵੀਰ ਤੋਂ ਲੈ ਕੇ ਦੱਸਾਂਗੇ। ਪਿੱਛੋਂ ਚੈੱਕ ਕਰ ਲਓ ਤੁਸੀਂ, ਮਾਰ ਲਓ ਨਿਗਾਹ ਕਰਾਂ। ਬਾਕੀ ਤੁਹਾਨੂੰ ਆਪਾਂ ਤੋਰ ਤਾਰ ਕੇ ਵੀ ਦਿਖਾਵਾਂਗੇ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਬੋਲ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਬਲਜਿੰਦਰ ਸਿੰਘ।
ਠੀਕ ਹੈ ਜੀ, ਪਿੰਡ ਝੋੜ,
ਪਿੰਡ ਝੋਰੜ, ਤਹਿਸੀਲ ਮੁਕਤਸਰ।
ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂ।
ਠੀਕ ਹੈ, ਆਪਾਂ ਗੱਲ ਕਰੀਏ ਜਿਹੜੀ ਆਪਣੇ ਕੋਲੇ ਮੱਝ ਆ, ਕਿਹੜੇ ਸੂਏ ਆ ਸੂਣ ਵਾਲੀ ਨੇ?
ਹਾਂਜੀ, ਤੀ ਤੀਜਾ ਸੂਆ ਸੂਣ ਵਾਲੀ।
ਤੀਜਾ ਸੂਆ ਸੂਣਾ ਜੀ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਇਹ?
ਇਹ ਪੰਜ ਚਾਰ ਦਿਨ ਲਊਗੀ।
ਪੰਜ ਚਾਰ ਦਿਨ ਲੈ ਜੂਗੀ, ਦਿਨ ਪੂਰੇ ਹੋਣ ਚ ਰਹਿੰਦੇ ਆ।
ਪੰਜ ਚਾਰ ਦਿਨ। ਹਾਂਜੀ।
ਬਾਕੀ ਕੋਈ ਉੱਤੇ ਵੀ ਲਿਜਾ ਸਕਦੇ ਦੋ ਚਾਰ ਦਿਨ, ਵੀ ਪੂਰੇ ਹੋਣ ਚ ਪੰਜ ਚਾਰ ਦਿਨ ਪਏ ਆ।
ਉੱਤੇ ਵੀ ਲਿਜਾ ਸਕਦੀ ਹੈ ਜੀ। ਪੰਜ ਚਾਰ ਦਿਨ ਪੂਰੇ ਹੋਣ ਚ ਰਹਿੰਦੀ ਹੈ।
ਠੀਕ ਹੈ, ਜੇ ਆਪਾਂ ਗੱਲ ਕਰੀਏ ਜੀ ਦੂਜੇ ਸੂਏ ਦੁੱਧ ਤੁਸੀਂ ਕਿੰਨਾ ਚੋਇਆ ਇਹਦਾ?
ਸੋਲਾਂ ਲੀਟਰ ਦੁੱਧ ਚੋਇਆ ਜੀ।
ਸੋਲਾਂ ਲੀਟਰ ਚੋਇਆ।
ਹਾਂਜੀ।
ਤੇ ਐਤਕੀ ਆਸ ਉਮੀਦ ਕਿੰਨੀ ਕੁ ਹੈ ਜੀ?
ਸਤਾਰਾਂ ਅਠਾਰਾਂ ਲੀਟਰ ਦੇਣ ਦੀ ਉਮੀਦ ਹੈ।
ਠੀਕ ਹੈ, ਪੂਰੀ ਉਮੀਦ ਹੈਗੀ ਆ।
ਹਾਂ, ਪੂਰੀ ਉਮੀਦ ਹੈ। ਖੁੱਲ੍ਹਾ ਪਲਾਟ ਹੈ, ਥਣ ਲੇਵੇ ਦੀ ਸਾਫ਼ ਹੈ, ਮੁੱਠੀ ਵਾਲਾ ਥਣ ਹੈ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਤੋਰ ਕੇ ਵੀ ਦਿਖਾ ਦਈਏ ਜੀ। ਉਹ ਠੰਡੀ ਸੀਲ ਹੈ ਜੀ, ਹੱਥ ਹੁੱਥ ਲਵਾ ਲੂਗੀ ਜਿਵੇਂ ਐ ਮਰਜ਼ੀ।
ਦਿਖਾ ਦਿਆਂਗੇ। ਹਾਂਜੀ, ਲਵਾਉਂਦੀ ਹੈ ਜੀ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ।
ਠੀਕ ਠੀਕ ਹੈ, ਚੈੱਕ ਕਰ ਲਓ ਦੋਸਤੋ, ਠੰਡੀ ਸੀਲ ਪੂਰੀ ਹੈ। ਬਾਕੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਲੈ ਖੋਲ ਲਓ ਕਰੇ ਜੀ। ਲੈ ਵੀ ਦੋਸਤੋ, ਤੁਸੀਂ ਪਿੱਛੋਂ ਚੈੱਕ ਕਰ ਲਓ ਥਣ ਹਵਾਨੇ ਦੀ, ਮਾਰ ਲਓ ਨਿਗਾਹ ਕਰਾਂ। ਸੋਹਣੇ ਥਣ ਹਵਾਨੇ ਦੀ ਹਜੇ ਤਿਆਰ ਹੋਊਗੀ, ਪੰਜ ਚਾਰ ਦਿਨਾਂ ਦੀ ਕੱਚੀ ਆ। ਤੇ ਥਣਾਂ ਦੀ ਗੱਲ ਕਰਕੇ ਤੁਸੀਂ ਵਿੱਥੀ ਚੈੱਕ ਕਰ ਲਓ, ਬਹੁਤ ਸੋਹਣੀ ਵਿੱਥੀ। ਰੋਕਿਓ ਬਾਈ ਮਾੜਾ ਜਿਹਾ ਕਰਾਂ। ਵੀ ਦੋਸਤੋ, ਆਪਾਂ ਤੁਹਾਨੂੰ ਖੜੀ ਦੇ ਵੀ ਨਿਗਾਹ ਮਰਾ ਦਿੰਦੇ ਆ, ਕਰ ਲਓ ਚੈੱਕ। ਥਣਾਂ ਦਾ ਸਾਈਜ਼ ਚੈੱਕ ਕਰ ਲਓ, ਪਿੱਛੋਂ ਦੁਬਾਰੇ ਤੁਸੀਂ ਵਿੱਥੀ ਚੈੱਕ ਕਰ ਲਓ। ਬਹੁਤ ਸੋਹਣੇ ਥਣ ਹਵਾਨੇ ਦੀ ਆ। ਲੈ ਮੋੜ ਲਿਆ ਕਰਾਂ ਬਾਈ, ਬੰਨ ਦੇ ਕਰਾਂ। ਲੈ ਮਾਰ ਲਓ ਕੱਦ ਕਾਠ ਤੇ ਚੈੱਕ ਕਰ ਲਓ, ਬਾਡੀ ਬਣਤਰ ਦੀ ਤੁਸੀਂ ਮਾਰੋ ਨਿਗਾਹ ਕਰਾਂ, ਕਰ ਲਓ ਚੈੱਕ। ਜੀ ਬਾਈ ਜੀ, ਆਪਾਂ ਗੱਲ ਕਰੀਏ ਰੇਟ ਦੀ।
ਰੇਟ ਫੋਨ ਤੇ ਹੋਊਗਾ।
ਠੀਕ ਹੈ ਜੀ, ਰੇਟ ਜਾਇਜ਼ ਹੋਊਗਾ, ਮਾਨਤਾਨ ਫੁੱਲ ਹੋ ਜਾਊਗਾ।
ਹਾਂਜੀ, ਜਾਇਜ਼ ਰੇਟ ਹੋ ਜਾਊਗਾ ਜੀ।
ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ।
ਨੜਿਨਵੇਂ ਇੱਕ ਸੌ ਬਵੰਜਾ ਬਵੰਜਾ ਪੰਜ ਸੌ ਅਠਤਾਲੀ, ਨੜਿਨਵੇਂ ਇੱਕ ਸੌ ਬਵੰਜਾ ਬਵੰਜਾ ਪੰਜ ਸੌ ਅਠਤਾਲੀ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਦੋਸਤੋ, ਆਪਾਂ ਨਾ ਬਾਈ ਦਾ ਨੰਬਰ ਲੈਤਾ ਤੇ ਬਾਕੀ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ। ਤੇ ਕਿਵੇਂ ਲੱਗਦੀ ਆ ਬਾਈ ਜੀ ਤੁਹਾਨੂੰ ਮੱਝ, ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਲਾਈਕ ਸ਼ੇਅਰ ਕਮੈਂਟ ਆਪਣੀ ਵੀਡੀਓ ਨੂੰ ਕਰਦਿਆ ਕਰੋ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਓ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜਦੇ ਆ, ਵੀਡੀਓ ਨੂੰ ਵੇਖਦੇ ਆ, ਹਰੇਕ ਵੀਰ ਨੂੰ ਬੇਨਤੀ ਆ ਕਿ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਬਾਕੀ ਘਰੇਲੂ ਵੀਰ ਕੋਲੇ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਬਾਕੀ ਤੁਸੀਂ ਪਸ਼ੂ ਵੀ ਦੇਖ ਸਕਦੇ ਹੋ। ਧੰਨਵਾਦ। ਠੀਕ ਹੈ ਬਾਈ ਜੀ।
ਠੀਕ ਹੈ ਜੀ।